ਸਤਿ ਸ੍ਰੀ ਅਕਾਲ ਜੀ, ਅੱਜ ਦੇ ਵਲੌਗ ਵਿੱਚ ਸਵਾਗਤ ਹੈ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਾਰਿਆਂ ਵੱਲੋਂ ਸਤਿ ਸ੍ਰੀ ਅਕਾਲ।
ਇਹ ਜਿਹੜੀ ਪਾਰਟੀ ਆ, ਇਹਨਾਂ ਨੂੰ ਅਸੀਂ ਡ੍ਰੌਪ ਕਰ ਦੇਣਾ ਕਿੱਥੇ?
ਮੋਗੇ।
ਮੈਂ ਡਰਾਈਵ ਕਰ ਲਾ, ਤੂੰ ਦੱਸ ਕੀ ਕਰਨ ਚੱਲੇ ਆ?
ਆਪਾਂ ਚੱਲੇ ਆ ਮੋਗੇ ਹਨਾ ਸਾਰੇ ਜਾਣੇ?
ਹਾਂਜੀ।
ਨਹੀਂ, ਅਸੀਂ ਲੁਧਿਆਣੇ ਚੱਲ ਜਾਂਗੇ ਇਹਨਾਂ ਨੂੰ ਡ੍ਰੌਪ ਕਰਕੇ।
ਆਪਾਂ ਮੋਗੇ ਲਈ ਅਸੀਂ ਇੱਛਾ ਛੱਡ ਕੇ ਆ, ਇਹਨਾਂ ਨੂੰ ਛੱਡ ਕੇ ਲੁਧਿਆਣੇ ਚੱਲ ਜਾਂਗੇ। ਇਹ ਸਾਰੇ ਮੋਗੇ ਤੇ ਮੋਗੇ ਭਈ ਆਪਾਂ ਕੀ ਕਰਨਾ ਫਿਰ ਉੱਥੇ?
ਆਪਣੀ ਮੱਕੀ ਦੇ ਟੋਕੂ ਬੰਨਣੇ ਆ।
ਟੋਕੂ ਬੰਨਣੇ ਆ। ਕੱਲ ਮੱਕੀ ਬੀਜ ਕੇ ਆਇਆ ਨਾ ਅੱਧੀ ਰਾਤ ਨੂੰ।
ਹਾਂ ਹਾਂਜੀ ਕੱਲ।
ਕੱਲ ਹੀ ਹਾਂ, ਕੱਲ ਪਹਿਲੀ ਵਾਰ ਆਪਾਂ ਆਪਦੀ ਪੈਲੀ ਚ ਵਾਹੀ ਕੀਤੀ ਤੇ ਆਪਾਂ ਮੀਂਹ ਤੇ ਨੇਰੀ ਦੋਵੇਂ ਲਿਆਂਦੇ।
ਪੱਚੀਆਂ ਸਾਲਾਂ ਬਾਅਦ ਆਪਦੀ ਪੈਲੀ ਵਾਹੀ ਉੱਥੇ।
ਹਾਂਜੀ ਹਾਂਜੀ ਆ ਗਏ, ਸਹੀ ਗੱਲ ਹੈ।
ਹਾਂ
ਨਾਲ ਹੀ ਆ ਗਏ, ਮੱਕੀ ਬੀਜੀ, ਨਾਲ ਹੀ ਹਨੇਰੀ, ਉਸ ਤੋਂ ਬਾਅਦ ਮੀਂਹ ਆ ਗਿਆ।
ਹਾਂ ਹਮ,
ਤੇ ਇਹ ਮੋਗੇ ਸ਼ਹਿਰ ਦੇ ਵਿੱਚ ਵਿਖਾਉਣੇ ਤੁਹਾਨੂੰ ਸਾਡੀ ਪੈਲੀ ਕਿੱਥੇ ਆ ਮੋਗੇ ਸ਼ਹਿਰ ਦੇ ਵਿੱਚ, ਤੇ ਉੱਥੇ ਇਹਨਾਂ ਨੂੰ ਤਾਰ ਕੇ ਆ ਜਾਣਾ।
ਠੀਕ ਆ।
ਹਨਾ ਬਾਈ, ਕਾਫੀ ਚਿਰ ਬਾਅਦ ਇੱਥੇ ਆਪਾਂ ਮੋਗੇ ਫਸਲ ਬੀਜਣ ਲੱਗੇ ਹਨਾ, ਪੱਚੀਆਂ
ਇਹ ਪੱਚੀ ਸਾਲ, ਮੰਨੀ ਨੂੰ ਪਤਾ ਹੋਊਗਾ ਸਹੀ ਕਿੰਨੇ ਸਾਲ ਹੋ ਗਏ।
ਆਪਾਂ ਨੂੰ ਬਹੁਤ ਆਏ- ਮੇਰੇ ਦਾਦਾ ਜੀ ਜਿਉਂਦੇ ਸੀ ਜਦੋਂ ਦੀ ਇਹ ਪੈਲੀ ਖਰੀਦੀ ਹੋਈ ਆ, ਤੇ ਦੋ ਹਜ਼ਾਰ ਦੋ ਚ ਮੇਰੇ ਦਾਦਾ ਜੀ ਦੀ ਡੈਥ
ਸਾਲਾਂ ਬਾਅਦ ਫਸਲ।
ਉਹੋ ਹੀ ਤੇਈ ਚੌਵੀ ਸਾਲ, ਮਤਲਬ ਉਦੋਂ ਪੱਚੀ ਸਾਲ ਹੀ ਹੋ ਗਏ।
ਹੋਈ ਉਹ ਤੋਂ। ਹਾਂ, ਚੌਵੀ ਪੱਚੀ, ਹਾਂ ਚੌਵੀ ਪੱਚੀ ਸਾਲ ਹੀ ਹੋ ਗਏ।
ਪਿੰਡ ਚ ਨਾ ਬਾਈ ਜੀ ਕੋਈ ਮੰਨਦੇ ਨੇ, ਵਿਸ਼ਵਾਸ ਨਹੀਂ ਕਰਦੇ ਜ਼ਮੀਨ ਹੈਗੀ ਆਪਣੀ ਹਨਾ।
ਨਹੀਂ ਨਹੀਂ, ਕੋਈ ਨਹੀਂ ਵਿਸ਼ਵਾਸ ਕਰਦਾ ਉੱਥੇ ਪੈਲੀ ਹੈਗੀ।
ਹਾਂ ਹਾਂ, ਲੋਕਾਂ ਨੂੰ ਤਾਂ
ਦੱਸਦਾ ਸੀ ਮੈਨੂੰ, ਕਹਿੰਦਾ ਹਨਾ,
ਹਾਂ, ਨਹੀਂ ਮੰਨਦੇ, ਕਈਆਂ ਨੂੰ
ਹਾਂ ਲੋਕਾਂ
ਪਰ ਹੁਣ ਜਦੋਂ ਮੱਕੀ ਜਾਂ ਝੋਨਾ ਆਪਾਂ ਉੱਤੇ ਲਾਇਆ ਵੇਖੀ, ਫੇਰ ਲੋਕਾਂ ਨੂੰ ਹੁਣ ਯਕੀਨ
ਪਤਾ ਹੀ ਨਹੀਂ। ਮੱਕੀ ਤਾਂ ਕੱਲ ਤੇਰੇ ਸਾਹਮਣੇ ਉਹ ਟੱਕ ਤੇ ਟੱਕ ਜੋੜਦਾ ਨਾਲ ਉੱਥੇ।
ਨਾਲੇ ਐਨ ਸਿੱਧੀ ਰੋਡ ਦੇ ਨਾਲ ਲਾਈ।
ਵੱਟ ਇੱਕ ਵਿੰਗੀ ਸੀ, ਉਹ ਵੀ ਸਿੱਧੀ ਕੀਤੀ ਗੱਲ।
ਠੀਕ।
ਲੋਕਾਂ ਨੂੰ
ਜਿਹੜੀ ਸਿਰੇ ਵਾਲੀ ਬਾਈ ਨਹੀਂ ਪੱਕੀ ਵੱਟ ਕਿਸੇ ਦੀ, ਉਹ ਇੰਨੀ ਇੱਕ ਗਿੱਠ ਆਪਣੇ ਵਾਲੇ
ਹਾਂ ਹਾਂ ਤੇ ਉਹ ਬਾਈ ਜਿਹੜੀ ਰੂੜੀ ਜੀ ਲਾਈ ਗਏ ਨੇ, ਉਹ ਆਪਣੇ ਖੇਤ 'ਚ ਹੀ ਆ?
ਆਪਣੇ ਖੇਤ 'ਚ, ਉਹ ਵੀ ਕਿਹਾ ਖਾਲੀ ਕਰੂ ਭਾਈ,
ਠੀਕ।
ਉਹ ਆਪਾਂ ਇੰਨੇ ਚਿਰ ਤੋਂ ਵੈਸੇ ਸ਼- ਕਰਨੀ ਚਾਹੀਦੀ ਆ।
ਕੀਤੀ ਨਹੀਂ ਨਾ। ਹੁਣ ਤੇਰੇ ਸਾਹਮਣੇ ਵੇਲਾ
ਚਲੋ ਹੁਣ ਵੜ ਗਏ ਹੌਲੀ ਹੌਲੀ ਪੈਲੀ ਖੇਤ ਦੇ ਵਿੱਚ ਸਾਰਾ ਕੁਝ ਸਾਹਮਣੇ।
ਹਾਂ,
ਹੁਣ ਹੌਲੀ ਹੌਲੀ ਓਕੇ ਰਿਪੋਰਟਾਂ ਹੋ ਜਾਣੀਆਂ ਤੇ ਤੁਹਾਨੂੰ ਅਸੀਂ ਨੈਸਲੇ ਦੇ ਬੈਕ ਸਾਈਡ ਸਾਡੀ ਪੈਲੀ ਆ। ਸੋ ਆ ਗਿਆ ਲਵਾਰਾ ਚੌਂਕ। ਲਵਾਰਾ ਚੌਂਕ ਤੋਂ ਅਸੀਂ ਟਰਨ ਕਰਕੇ ਸਿੱਧਾ ਨਿਕਲ ਜਾਣੇ। ਮੈਂ ਤੇ ਬੱਬੂ ਤਾਂ ਸਵੇਰੇ ਆਏ ਰਹੇ ਆ ਦੋਵੇਂ।
ਹੂੰ।
ਕੌਣ ਆਇਆ ਸੀ ਸਵੇਰੇ?
ਇੱਕ ਬੰਦ
ਆ ਬਾਈ ਆਇਆ ਸੀ ਨਾਲ।
ਅੱਛਾ, ਆਹੋ, ਤੇ ਨਾਲੇ ਪਤਾ ਨਹੀਂ ਮੈਂ ਨਾ ਸੁੱਤੀ ਪਈ, ਮੈਂ ਤਾਂ ਇੰਨੀ ਗੱਲ ਹੀ ਸੁਣੀ ਬਈ ਰਾਤ ਦੇ ਮੀਂਹ ਨੇਰੀ ਬੜਾ ਆਇਆ, ਕੀ ਖਿਆਲ ਜਾਣਾ? I think ਚਾਰ ਵਜੇ ਸੀ ਸਾਰਾ।
ਸਵਾ ਚਾਰ, ਸਵਾ ਚਾਰ।
ਹਾਂਜੀ, ਚਾਰ ਵਜੇ। ਚਾਰ ਵਜੇ ਸੁਬਾਹ ਦੇ।
ਓ ਮਾਈ,
ਇੱਕ ਹੋਰ ਬੰਦਾ ਕਹਿੰਦਾ ਮੈਂ ਸਵਾ ਚਾਰ ਆ ਜਾਣਾ।
ਉਹ ਬੰਦਾ ਤਾਂ ਭੁੱਲ ਜਾਂਦਾ ਨਾ, ਉਹ ਉੱਠਿਆ ਨਹੀਂ।
ਉਹ ਤਾਂ ਫਿਰ ਕਹਿੰਦਾ ਨਾ ਮੀਂਹ ਪਈ ਜਾਂਦਾ ਸੀ, ਮੈਂ ਫਿਰ ਉੱਠਿਆ ਨਹੀਂ।
ਗੁਰਸ਼ਰਨ ਸੱਚ ਉਹਨੇ ਮੈਨੂੰ ਇੱਕ ਹੋਰ ਗੱਲ ਕਹੀ, ਕਹਿੰਦਾ ਜੇ ਮੈਂ ਰਾਤ ਨੂੰ ਪੈਗ ਨਾ ਨਾ ਲਾਵਾਂ, ਮੈਨੂੰ ਮੁਰਦਾ ਹੀ ਘੜੀਸੀ ਫਿਰਦੇ ਰਾਤ ਨੂੰ।
ਦੱਸੀ ਕੀ ਕਰਦੇ ਤੈਨੂੰ ਮੁਰਦੇ?
ਮਰਦੇ ਭਰਾਵਾ ਚੱਕੀ ਫਿਰਦੇ ਜੇ ਨਾ ਪੀਵਾਂ ਤੇ
ਤੇ ਜੇ ਪੀ ਲੈਣਾ ਫਿਰ ਕਹਿੰਦੇ ਛੱਡ ਦਿੰਦੇ ਤੈਨੂੰ।
ਫੇਰ ਛੱਡ ਦਿੰਦੇ।
ਮੁਰਦੇ ਨਹੀਂ, ਮੱਛਰ ਹੋਣੇ।
ਉਹ ਨਹੀਂ ਭਰਾਵਾ, ਉਹ ਸਿੱਧੇ ਆ ਜਾਂਦੇ ਆ ਏਡੇ ਏਡੇ, ਅਗਲੇ ਦਾਹ ਲੈ ਕੇ ਆ ਜਾਂਦੇ
ਉਹ ਕਹਿੰਦਾ
ਕਿਉਂਕਿ ਪੀਤੀ ਹੋਵੇ ਫਿਰ ਮੱਛਰ ਨਹੀਂ ਲੜਦਾ, ਜੇ ਪੀ ਨਾ ਪੀਤੀ ਹੋਵੇ ਮੁੜ ਕੇ ਮੱਛਰ ਲੜਦਾ ਰਹੇ।
ਵੱਡੇ ਵੱਡੇ। ਉਹ ਨਹੀਂ ਮੱਛਰ ਨਹੀਂ ਭਰਾਵਾ, ਤੁਹਾਨੂੰ ਆਪਦਾ ਪਤਾ, ਮੈਨੂੰ ਆਪਦਾ ਪਤਾ ਵਾ।
ਹਾਂ, ਕਹਿੰਦਾ ਮੈਨੂੰ ਨੀਂਦ ਨਹੀਂ ਆਉਂਦੀ ਤੇ ਜੇ ਮੇਰੀ ਘੁੱਟ ਪੀਤੀ ਹੋਵੇ ਫਿਰ ਮੈਂ ਚੁੱਪ ਕਰਕੇ ਸੌਂ ਜਾਂਦਾ। ਉਹ ਫਿਰ ਮੈਨੂੰ
ਰਾਤ ਤਾਂ ਪੀਤੀ ਨਹੀਂ, ਇੰਨੀ ਸੋਫੀ ਤੁਰਿਆ ਫਿਰਦਾ ਹੈ ਕਿ ਆਣ ਕੇ ਪੀਤੀ।
ਨਾ ਨਾ, ਰਾਤੀ ਵੀਰਵਾਰ ਸੀ।
ਤਾਂ ਫਿਰ ਵੀਰਵਾਰ ਨੂੰ ਨਹੀਂ ਆਉਂਦੇ ਮੁਰਦੇ।
ਅੱਛਾ ਵੀ
ਵੀਰਵਾਰ ਨੂੰ ਕਿੰਨਾ ਤੇ ਪੀਣਾ ਦਾ ਦਿਨ ਹੁੰਦਾ ਵਾ।
ਉਦਣ ਦੇ ਬਾਬੇ ਬੈਠੇ ਦੇ ਨਾਲ।
ਉਹ ਬਾਬੇ ਬਹਿ ਜਾਂਦੇ ਕੋਲੇ। ਕੱਲ ਮੈਂ ਤਾਂ ਆਂਡੇ ਵੀ ਨਹੀਂ ਖਾਦੇ ਗਏ।
ਹਾਂ, ਅੱਛਾ, ਕਾਹਤੋਂ ਆਂਡੇ ਕਿੱਥੇ ਗਿਆ ਚਲੇ ਉਹ?
ਓ
ਆਂਡੇ ਕਿੰਨਾ ਨਾਲ ਤੇ ਇਹਨਾਂ ਨੂੰ ਮੈਂ ਬਾਈਆਂ ਨੂੰ ਖਾ ਲਓ, ਮੈਂ ਕਿਹਾ ਤੁਸੀਂ ਚਾਰ ਲਿਆ ਦਿਓ ਮੈਨੂੰ।
ਕਿਉਂ, ਕਦੋਂ ਬਣਾਈ?
ਭੁਰਜੀ ਬਣਾਈ ਸੀ ਨਾ ਕੱਲ ਆਪਣੇ ਘਰੇ
ਅੱਛਾ
ਕੱਲ
ਰੋਟੀ ਕੱਲ
ਸਵੇਰੇ।
ਇਹਨਾਂ ਨੂੰ ਆਂਡਿਆਂ ਨਾਲ ਭੁਰਜੀ ਦਿੱਤੀ ਸੀ ਨਾ।
ਹਾਂ।
ਮੈਨੂੰ ਦੱਸਿਆ ਹੀ ਨਹੀਂ ਜੇ ਚੰਦਰ, ਮੈਨੂੰ ਤਾਂ ਪਤਾ ਹੀ ਨਹੀਂ। ਤੁਸੀਂ ਖਾ ਕੇ ਭੁਰਜੀਆਂ ਤਾਂ ਤਾਂ ਤੁਹਾਡਾ ਜ਼ੋਰ ਤੇਰੇ ਤੋਂ ਫੇਰ ਨਹੀਂ ਲੱਗਦਾ ਸੀ।
ਜਿੰਨਾ ਚਿਰ ਕਿਸ਼ਤ ਨਹੀਂ ਪਈ ਉਹਨਾਂ ਟਾਈਮ ਫੁੱਲ ਜ਼ੋਰ ਲਾਇਆ ਬੰਦੇ ਨੇ।
ਹਾਂ,
ਹਾਂ।
ਜਦੋਂ ਪੈ ਗਈ ਕਿਸ਼ਤ, ਬੱਬੂ ਦੱਸੀ ਕੀ ਕਰਦਾ ਸੀ?
ਹਾਂ, ਫਿਰ ਬੇਈਮਾਨ ਹੋ ਗਏ।
ਮੁੜ ਕੇ
ਨਹੀਂ, ਬੇਈਮਾਨ ਹੋ ਗਿਆ।
ਹਾਂ, ਮੁੜ ਕੇ ਫਿਰ ਉੱਤੇ ਕੁੱਪ ਦੇ ਉੱਤੇ ਤਾਂ ਐ ਬੈਠਾ ਹੁੰਦਾ ਜਿੱਦਾਂ ਇਹਦੀ ਸਮਾਧ ਆ ਉੱਥੇ।
ਵੇ ਭਰਾਵਾ, ਇਹਨਾਂ ਨੇ ਰਾਤੀਆਂ ਸੰਦੀਪ ਇਹਨਾਂ ਨਾਲ ਅੱਜ ਲੜੀ ਜਾਵੇ, ਕਹਿੰਦੀ ਸਵੇਰੇ ਉੱਠਦੀ ਕਹਿੰਦੀ ਆ ਤੁਸੀਂ ਕਿਹੜੇ ਤਰ੍ਹਾਂ ਨਾਲ ਤਰਪੈਲ ਪਾਇਆ, ਤੁਹਾਡਾ ਤਾਂ ਸਾਰੇ ਤਰਪੈਲ ਹੀ ਉੱਡਿਆ ਫਿਰਦਾ, ਤੂੜੀ ਆਪਣੀ ਨੰਗੀ ਹੋਈ ਫਿਰਦੀ। ਤੇ ਗੋਰਾ ਵੀਰਾ ਕੀ ਕਹਿੰਦਾ, ਅਖੇ ਵੇਖ ਭੈਣੇ ਅਸੀਂ ਕਿੱਡੀਆਂ ਕਿੱਡੀਆਂ ਬੋਰੀਆਂ ਨੱਪੀਆਂ ਕਿਤੇ ਨੱਪੀਆਂ ਹੋਈਆਂ ਉੱਤੇ। ਹੈ
ਸਭ ਉੱਡ ਉੱਡ ਗਈਆਂ ਗੋਰੇ ਦੀਆਂ ਬੰਨੀਆਂ।
ਨੇਰੀ ਵਾਵਾ ਤੇ
ਨਹੀਂ, ਅੱਜ ਤੱਕ ਜਗੜਬੰਦ ਪੂਰੇ ਕਰਕੇ ਹਟੇ ਆ।
ਹਾਂ, ਅੱਜ ਉੱਤੇ ਬੈਠਾ ਐ,
ਕੀ ਕੀਤਾ?
ਰੱਸੇ ਜੇ ਪਾ ਦੇ
ਉਹ ਨਹੀਂ, ਅੱਜ ਤਾਂ ਰਸੇ ਰੁਸੇ ਪੂਰੇ ਪਾ ਦਿੱਤੇ ਆ, ਹੁਣ ਨਹੀਂ ਉੱਡਦੇ।
ਚਲੋ
ਹੁਣ ਵੀ ਉੱਡ ਗਈ। ਸੋ ਇਹਨਾਂ ਨੂੰ ਬਾਕੀ ਪੈਲੀ ਦੇ ਵਿੱਚ ਤਾਰ ਕੇ ਤੁਹਾਨੂੰ ਅਗਲੀ ਕਲਿੱਪ ਸ਼ੇਅਰ ਕਰਦੇ ਹਾਂ।
ਚਲੋ। ਕਹਿੰਦੇ ਹੁੰਦੇ ਪਹਿਲਾਂ ਗਾਣੇ ਚ ਆਉਂਦਾ ਹੁੰਦਾ ਨਾ ਫਾਟਕ ਬਠਿੰਡੇ ਵਾਲਾ ਬੰਦ ਫਿਰਦਾ। ਹਾਂ, ਇਹ ਕਿਹੜਾ ਫਾਟਕ ਆ?
ਆੜ ਕੋਟ
ਇਹ ਕਿਹੜਾ ਫਾਟਕ ਆ?
ਇਹ ਮੋਗੇ ਵਾਲਾ ਵਾ
ਇਹ ਮੁੱਕ
ਇਹ ਮੋਗੇ ਵਾਲਾ ਈ।
ਮੋਗੇ ਵਾਲਾ ਫਾਟਕ ਆ। ਵੇਖੀ ਕਿੱਡੀ ਵੱਡੀ। ਅਸਾ ਉੱਥੇ ਜਿਹੜੀਆਂ ਟ੍ਰੇਨਾਂ ਆਉਂਦੀਆਂ ਉਹ ਡਿਫਰੈਂਟ ਤਰ੍ਹਾਂ ਦੀਆਂ ਆਉਂਦੀਆਂ, ਇੱਥੋਂ ਵਾਲੀਆਂ ਟ੍ਰੇਨਾਂ ਵੇਖ ਲਓ।
ਇਹਨੇ ਆ ਬੋਲਦੀ ਵੀ ਖਿੱਚ ਆਵੇ ਨਾਲ ਹੀ ਵੇਖੋ ਫਿਲਮਾਂ ਵਾਲਾ।
ਕਿਹੜਾ ਪੁਲ? ਨਾ ਇੱਥੇ ਫਿਲਮਾਂ ਬਣਦੀਆਂ ਰਹੀਆਂ।
ਫਿਲਮਾਂ ਵਾਲਾ ਹੀ ਆ।
ਹਾਂ,
ਗੋਰਾ ਬਣਾਉਂਦਾ ਰਿਹਾ ਤੇ ਗੋਰੇ ਦੀ ਫਿਲਮ ਬਣੀ ਸੀ।
ਲਓ ਵੀ ਆਪਣੀ ਹੋ ਗਈ ਪੈਲੀ ਸ਼ੁਰੂ।
ਉਹ ਸਾਹਮਣੇ ਨੈਸਲੇ ਆ ਗਈ ਤੇ ਆ ਵੱਡਾ ਹਾਈਵੇ ਆ ਗਿਆ ਹੋਵੇ
ਨੈਕਸਟ। ਲਓ ਵੀ ਸਾਰੇ ਜਾਣੇ ਉੱਤਰ ਕੇ ਜਾਂਦੇ ਆ ਆਪਦੇ ਆਪ ਗੁਰਸ਼ਰਨ ਦੇ ਮਗਰ। ਇਹ ਹੁਣ ਇੱਥੇ ਕਰਨਗੇ ਕੰਮ ਹਨਾ ਆਪਦਾ ਸਾਰਾ। ਕਿੰਨੇ ਜਾਣੇ ਛੱਡ ਗੱਲ, ਇੱਕ ਭਰਾ ਦੇ ਤਾਂ ਚੂਟੀਆਂ ਹੀ ਲੱਗੀਆਂ ਨੇ ਤੇ ਇਹ ਨੀ ਆਪਦੇ ਗਾਣੇ ਛੱਡਦਾ। ਆ ਜਾਂਦਾ ਗੋਰਾ, ਮਗਰ ਜਾਂਦਾ ਰਾਜੂ। ਗਏ ਇਹਨਾਂ ਨੇ ਹੁਣ ਆਪਾਂ ਵਾਪਸ ਆ ਕੇ ਇਹਨਾਂ ਨੂੰ ਲੈ ਕੇ ਜਾਵਾਂਗੇ। ਗੁਰਸ਼ਰਨ ਇਹਨਾਂ ਨੂੰ ਸਮਝਾਉਂਦਾ ਪਿਆ ਮੈਨੂੰ ਲੱਗਦਾ ਕੰਮ ਕਰ। ਮਹਾਰਾਜ ਮੇਰੇ ਵੀਰਾਂ ਦੀਆਂ ਕਮਾਈਆਂ 'ਚ ਬਰਕਤ ਪਾ, ਬੜੀ ਮਿਹਨਤ ਕੀਤੀ ਆ। ਲੋ ਵੀ ਸਾਡੇ ਗੁਰਸ਼ਰਨ ਨੇ ਤਾਂ ਦੁਬਾਰਾ ਐਡਮਿਸ਼ਨ ਲੈ ਲਈ, ਹੁਣ ਦੁਬਾਰਾ ਇਹ ਪੜ੍ਹਾਈ ਸ਼ੁਰੂ ਕਰਨ ਲੱਗਾ ਹਨਾ, ਉਹ ਵੀ ਐਨਕਲੈਕਸ ਐਨਕਲੈਕਸ।
ਐਨਕਲੈਕਸ ਦੀ। ਪੇਪਰ ਹੀ ਬੜੇ ਆ ਨਾ, ਕਿਤਾਬਾਂ ਹੀ ਕਿੰਨੀਆਂ,
ਹਾਂ, ਬਹੁਤ ਕਿਤਾਬਾਂ, ਹਜੇ ਤਾਂ ਕੁਛ ਵੀ ਨਹੀਂ।
ਕਿਤਾਬਾਂ ਹੀ ਨੋਟਸ ਹੀ ਆ ਇਹ। ਆ ਲੈ ਫੜ।
ਪੈਨ ਡਰਾਈਵ ਜਿਹੜੀ ਦਿੱਤੀ ਹੈ ਨਾ ਉਹਨਾਂ ਨੇ, ਉਹ ਚ ਤਿੰਨ ਹਜ਼ਾਰ ਉਹ ਆ ਕੁਐਸਚਨ।
ਹਾਂ, ਵਾਪਸ ਆ ਚੁੱਕੇ ਆ ਤੇ ਇਹ ਦੇਖ ਲੈ ਨਾਰੀਅਲ ਪਾਣੀ ਦੇਖ ਦੇਖ ਟਾਈਟ। ਤੂੰ ਉਹਨਾਂ ਕੋ ਪਤਾ ਨਹੀਂ ਹੋਣਾ ਆਪਦੀਆਂ ਭੈਣਾਂ ਵਾਂਗੂ।
ਹਾਂ, ਕਚਰਾ ਨਹੀਂ ਨਾ ਖਾਂਦੇ ਆਪਾਂ ਹੁਣ।
ਨਹੀਂ ਨਹੀਂ, ਮੈਂ ਤਾਂ ਵੈਸੇ ਤੇ ਤੂੰ ਵੀ ਨਹੀਂ ਖਾਦਾ ਅੱਜ। ਵੈਰੀ ਗੁੱਡ। ਮੰਨੀ ਨੇ ਬਾਹਰੋਂ ਨਹੀਂ ਕੁਝ ਖਾਦਾ, ਵੈਰੀ ਗੁੱਡ।
ਨਾ ਜਮਾਂ ਹੀ ਨਹੀਂ, ਕੁਛ ਨਹੀਂ ਖਾਂਦੇ, ਨਾਰੀਅਲ ਪਾਣੀ।
ਬਾਹਰਲਾ ਛੱਡਤਾ ਬੰਦਾ ਵੈਸੇ ਹੀ ਪਤਲਾ ਹੋ ਜਾਂਦਾ ਮੇਰੇ ਅਕੋਰਡਿੰਗ।
ਹੂੰ
ਪਰ ਜੇ ਕਿਸੇ ਨੇ ਠੰਡੀ ਡਾਈਟ ਕਰਨੀ ਆ ਫਿਰ ਬਦਾਮ ਖਾਓ ਮਾਰਨਿੰਗ ਭਿੱਜੇ ਹੋਏ
ਕਿਹੜੀ ਡਾਈਟ?
ਬਦਾਮਾਂ ਵਾਲੀ,
ਅੱਛਾ।
ਉਹਦੇ ਵਿੱਚ ਖੰਡ ਪਾ ਲਓ, ਧਾਗੇ ਵਾਲੀ ਜਿਹੜੀ ਮਿਸ਼ਰੀ ਹੁੰਦੀ ਆ, ਤੇ ਬਦਾਮ ਉਹਨੂੰ ਗੋਲੀਆਂ ਜਿਹੀਆਂ ਬਣਾ ਬਣਾ ਕੇ ਉਹ ਖਾਣੀਆਂ ਚਾਹੀਦੀਆਂ।
ਹੂੰ ਹੂੰ ਉਹਦਾ ਕੀ ਫਾਇਦਾ?
ਗਰਮੀ ਨਹੀਂ ਪੈਂਦੀ ਉਹਦੇ ਨਾਲ।
ਅੱਛਾ, ਠੀਕ ਆ, ਫਿਰ ਉਹ ਕਰਨੀ ਚਾਹੀਦੀ।
ਹੂੰ ਤੇ ਹੁਣ ਅਸੀਂ ਉਹਨਾਂ ਲਈ ਆਪਣੇ ਜਿਹੜੇ ਸਾਰੇ ਲੱਗੇ ਪਏ ਦੋਸਤ ਮਿੱਤਰ ਰਾਜੂ ਹੋਣੀ, ਖੇਤੋਂ ਚੱਕਣਾ ਉਹਨਾਂ ਨੂੰ, ਕਿਉਂਕਿ ਉਹਨਾਂ ਨੇ ਦੋ ਕਿੱਲੇ ਵਾਹਣ ਭਰਤਾ ਮੇਰੇ ਹਿਸਾਬ ਨਾਲ। ਬਾਕੀ ਹੁਣ ਕੱਲ ਜਾਂ ਪਰਸੋਂ ਦੀ ਵਾਰੀ 'ਚ ਭਰਿਆ ਜਾਊਗਾ।
ਉਹਨਾਂ ਦੀ ਵੀ ਡਾਈਟ ਦਾ ਧਿਆਨ ਰੱਖਿਆ।
ਨਹੀਂ, ਉਹ ਰੋਟੀ ਰੂਟੀ ਮੈਨੂੰ ਲੱਗਦਾ ਕੋਈ ਲੈ ਕੇ ਨਹੀਂ ਆਇਆ, ਘਰੇ ਕੋਈ ਹੈ ਨਹੀਂ ਸੀ।
ਰੋਟੀਆਂ ਲੈ ਕੇ ਆਏ ਆ।
ਲੈ ਕੇ ਆਏ ਆਪਦੇ ਲਈ?
ਹਾਂ, ਲੰਚ ਤਾਂ ਲੈ ਕੇ ਆਏ ਉਹ ਆਪਦਾ।
ਓ ਵਾਹ, ਇਹ ਵੀ ਜੌਬ ਕਰਦੇ ਅੱਜ ਕੱਲ ਪੂਰੀ ਪਰਫੈਕਟ।
ਪਰ ਫਿਰ ਹਮ
ਪਰ ਫਿਰ ਵੀ ਮੈਂ ਕਿਹਾ ਚਲੋ ਘਰੇ ਵੀ ਕਹਿੰਦੇ ਬੰਦਾ ਜਾਂਦਾ ਹੁੰਦਾ ਨਾ, ਕੇਲੇ ਕੁਲੇ ਖਾਂਦਾ।
ਖਾ ਲੈ ਕੇ ਜਾਣਾ ਚਾਹੀਦਾ, ਖਾਲੀ ਹੱਥ ਕਦੀ ਨਹੀਂ ਜਾਣਾ ਚਾਹੀਦਾ। ਘਰੇ ਵੀ, ਕਿਸੇ ਫਰੈਂਡ ਦੇ ਘਰ ਵੀ, ਕਿਸੇ ਗੂੜੇ ਯਾਰ ਮਿੱਤਰ ਕੋਲ ਵੀ, ਉਹ ਮਤਲਬ ਕਿ ਰਿਸ਼ਤੇਦਾਰ ਜਿੱਥੇ ਆਪਾਂ ਨੂੰ ਪਤਾ ਆਪਾਂ ਨਹੀਂ ਖੋਣਾ ਚਾਹੁੰਦੇ, ਕਿਉਂਕਿ ਕਹਿੰਦੇ ਜੇ ਉਹਨਾਂ ਘਰਾਂ 'ਚ ਆਪਾਂ ਖਾਲੀ ਹੱਥ ਜਾਈਏ ਨਾ, ਤਾਂ ਖਾਲੀ ਹੱਥ ਹੀ ਬੰਦਾ ਆਉਂਦਾ ਨਾ।
ਹਾਂ ਹਾਂ,
ਕਦੇ ਕੁੜੀਆਂ ਕੋਲ ਖਾਲੀ ਹੱਥ ਜਾਣਾ।
ਕੁੱਲ ਮਿਲਾ ਕੇ ਤੂੰ ਤੈਨੂੰ ਕੁਛ ਨਹੀਂ, ਤੇਰੇ ਕੋਲ ਵਾਧੂ ਨਹੀਂ ਖਾਲੀ ਹੱਥ ਗਿਆ, ਐਵੇਂ ਨਾ ਰੋੜੀ ਜਾਇਆ ਕਰ।
ਨਹੀਂ, ਮੇਰੇ ਕੋਲ ਕਦੇ ਨਹੀਂ ਖਾਲੀ ਹੱਥ, ਮੈਨੂੰ ਮਿਲਦਾ ਹੀ ਆ ਰਿਹਾ।
ਹਾਂ, ਸੋ ਇਸੇ ਦੇ ਨਾਲ ਅਸੀਂ ਹੁਣ ਪਹੁੰਚ ਚੱਲੇ ਹਾਂ ਤੇ ਉਹਨਾਂ ਨੂੰ ਬਹਾਵਾਂਗੇ ਤੇ ਫੇਰ ਉਹਨਾਂ ਨੂੰ ਨੂਰਪੁਰੇ ਦੀ ਧਰਤੀ ਨੂੰ ਲੈ ਕੇ ਜਾਵਾਂਗੇ।
ਹਾਂ, ਉਹ ਵੀ ਵਿਚਾਰੇ ਸਾਡੀ ਵੇਟ ਕਰ।
ਨਹੀਂ, ਵੇਟ ਨਹੀਂ, ਪਾਣੀ ਚੱਲਣ ਦਿਆ, ਵੇਟ ਤਾਂ ਹੁਣ ਉਹਨਾਂ ਨੂੰ ਕਰਨੀ ਪੈਣੀ। ਇੱਕ, ਦੋ, ਤਿੰਨ, ਚਾਰ, ਤਿੰਨ ਘੰਟੇ ਹੋ ਗਏ। ਅੱਧਾ ਕੁ ਘੰਟਾ ਆਪਾਂ ਵੇਟ ਕਰਕੇ ਉੱਥੋਂ ਚੱਲ ਵੜਾਂਗੇ ਨਾ।
ਲਓ,
ਲੈ ਵੀ ਉਹ ਸਾਹਮਣੇ ਲੱਗੇ ਨੌਜਵਾਨ ਗੱਭਰੂ
ਦੇਖਦੇ ਨਹੀਂ, ਦੇਖਦੇ ਨਹੀਂ ਪਏ।
ਹੈ, ਦੇਖਣਗੇ ਦਿਖਣਗੇ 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 ਦਿਖਣਗੇ, ਦੇਖਦੇ ਨਹੀਂ ਪਏ। ਤਿੰਨ ਆ ਫਿਰਦੇ ਨਹੀਂ, ਦੋ ਆ ਫਿਰਦੇ, ਦੋ ਉਹ ਸਿਰੇ ਫਿਰਦੇ, ਚਾਰ ਹੀ ਆਏ ਸੀਗੇ, ਦੋ ਤਾਂ ਘਰੇ ਆ।
ਚਾਰ ਜਣੇ ਸੀ ਆਪਣਾ ਨਾ।
ਹੁਣ ਤੂੜੀ ਕਰਕੇ ਫਿਰ ਬੰਦੇ ਤਿੰਨ ਵਧੇ ਹੋਏ ਨਾ, ਤੂੜੀ ਦਾ ਸੀਜ਼ਨ ਫਿਰ ਔਖਾ ਹੁੰਦਾ।
ਉਹ ਮਾਈ,
ਆਵੇਂ ਆੜ ਬਣਾਈ ਜਾਂਦੇ ਆ ਇਕੱਲੇ ਦੀ। ਗੋਰੇ ਦੀ ਤੇ ਜਾਨ ਹੀ ਮੁੱਕੀ ਪਈ, ਵੇਖ ਵੇਖ ਵੇਖ। ਇਹਨੇ ਕਹਣਾ ਕੀ ਕਰੀਏ ਭਾਈ, ਕਈ ਨਹੀਂ ਵੱਜਦੀ।
ਇਹਨੇ ਕੁਛ ਖਾਦਾ ਨਹੀਂ ਹੋਣਾ।
ਇਹਨੇ ਕੁਛ ਖਾਦਾ ਨਹੀਂ, ਨਹੀਂ ਰੋਟੀ ਨਾਲ ਇੱਕ ਦਿਨ ਤੂੰ ਲੈ ਕੇ ਆਏ ਆ ਤੇ ਫਿਰ ਇਹਨਾਂ ਨੇ ਵੱਟ ਕੱਢੇ ਫਿਰ ਰੋਟੀ ਵਾਲੇ ਤਾਂ ਇਹਨਾਂ ਦੇ ਸੰਤਰਿਆਂ ਨੇ। ਆ ਵੀ ਪਰ ਨਹੀਂ ਨਹੀਂ ਪਾਣੀ ਵੰਡ ਕੇ ਲਾਇਆ ਇਹਨਾਂ ਨੇ,
ਹਾਂ,
ਐ ਨਾ ਦਿਮਾਗੀ ਆ, ਪਾਣੀ ਵੰਡ ਕੇ ਆ ਇੱਥੋਂ ਤਾਂ ਹੀ ਪਾਣੀ ਆਇਆ ਪਿਆ ਵਾ। ਲੈ ਵੀ ਇਹਨਾਂ ਦੇ ਫੜਾ ਕੇ ਲੈ ਜੇ ਫੜਾਈਏ ਇਹਨਾਂ ਨੂੰ।
ਲੈ ਇਹਨਾਂ ਨੇ ਜਾਣਾ ਨਹੀਂ ਹੁਣ।
ਬਾਹਰ ਰੁਕ ਜਾ, ਵੇਖਦੇ ਪਾਣੀ ਦਾ ਕੀ ਹਿਸਾਬ ਕਿਤਾਬ ਆ।
ਗੋਰੇ ਨੇ ਚਾਰ ਕੇਲੇ ਖਾ ਕੇ ਕਿੱਥੇ ਜਾਣਾ?
ਨਹੀਂ ਭੈਣੇ, ਬੱਬੂ ਦੇ ਕੇਲੇ ਤੇ ਰਹਿਣ ਸਦਾ ਵਿਹਲੇ
ਹਾਂ,
ਖਾਣਗੇ ਕੇਲੇ।
ਉਹ ਵੇ ਤੇਰੇ ਵੇਖ ਕੇ ਆਉਂਦਾ, ਉਹ ਵੇ ਤੇਜ਼ ਹੋ ਗਿਆ।
ਤੇਜ਼ ਹੋ ਗਿਆ।
ਭੱਜ ਕੇ ਰਾਜੂ ਵੀਰੇ, ਭੱਜ ਕੇ, ਕੱਲਾ ਰਹਿ ਗਿਆ। ਸਾਰਿਆਂ ਨੇ ਕੇਲੇ ਖਾ ਲਏ, ਖਤਮ ਹੋ ਗਿਆ।
ਆਣਗੇ ਕੇਲੇ, ਰਹਿਣਗੇ ਵਿਹਲੇ। ਰਾਜੀ ਰਾਜੂ ਨੂੰ।
ਰੋਟੀ ਖਾ ਲਈ? ਵਧੀਆ ਰਹਿ ਗਏ ਨਾ, ਰੋਟੀ ਲੈ ਕੇ ਆਏ। ਹੂੰ, ਹੁਣ ਘਰੇ ਜਾ ਕੇ ਚਾਹ ਪੀਨੇ ਆ। ਕਿੰਨੀ ਕੁ ਰਹਿ ਗਿਆ ਕੰਮ?
ਅਜੇ ਆ ਪੈ ਇੱਧਰ ਚੱਲੇ।
ਭੈਣੇ ਵੇ ਆ ਸਾਨੀ ਦੇ।